ਉਹ arvind kejriwal ਦੀ ਦਿੱਲੀ ਹਾਈ ਕੋਰਟ ਦੇ ਵਿੱਚ ਜਿਹੜੀਆਂ ਲਾਈਆਂ ਜਾਂਦੀਆਂ ਅਰਜ਼ੀਆਂ ਨੂੰ ਜਿਹੜਾ ਜਵਾਬ ਮਿਲ ਗਿਆ, ਇਹ ਕਹਿ ਲਈਏ ਕਿ ਬੂਰ ਨਹੀਂ ਪਿਆ, ਉਹਨਾਂ ਦੀ ਜਿਹੜੀ ਆਸ ਉਮੀਦ ਦੇ ਉੱਤੇ ਪਾਣੀ ਫਿਰਦਾ ਦਿਖਾਈ ਦੇ ਰਿਹਾ। ਦੂਜੇ ਪਾਸੇ ਸੰਜੇ ਸਿੰਘ ਐਮਪੀ ਦੀ ਜਦੋਂ ਦੇ ਬਾਹਰ ਆਏ ਨੇ, ਉਹਨਾਂ ਦੀਆਂ ਸਰਗਰਮੀਆਂ ਹੋਰ ਤੇਜ਼ ਹੋ ਗਈਆਂ ਤੇ ਅੱਜ ਤੇ ਉਹਨਾਂ ਨੇ ਮਿਲਣੀ ਵੀ ਇੱਕ ਵੱਖਰੇ ਜਿਹੇ ਢੰਗ ਨਾਲ ਮੁੱਖ ਮੰਤਰੀ ਭਗਵੰਤ ਮਾਨ ਨਾਲ ਕੀਤੀ ਹੈ। ਕੀ ਸੰਕੇਤ ਦੇ ਰਹੀ ਹੈ ਰਾਜਨੀਤੀ aam aadmi party ਦੀ?
ਦੇਖੋ, ਦਿੱਲੀ ਹਾਈ ਕੋਰਟ ਤੋਂ ਤੇ arvind kejriwal ਤੇ aam aadmi party ਨੂੰ ਬਹੁਤ ਝਟਕਾ ਲੱਗਾ, ਕਿਉਂਕਿ ਹਾਈ ਕੋਰਟ ਨੇ ਤੇ ਇਹ ਕਹਿ ਦਿੱਤਾ ਕਿ ਈਡੀ ਦੀ ਜਿਹੜੀ ਇਨਵੈਸਟੀਗੇਸ਼ਨ ਹੈ ਸਹੀ ਜਾ ਰਹੀ ਹੈ। ਦਾ ਮਤਲਬ ਜਿਹੜਾ ਸ਼ਰਾਬ ਘੁਟਾਲਾ ਹੋਇਆ ਉਹ ਝਟਕਾ arvind kejriwal ਵਾਸਤੇ ਬਹੁਤ ਵੱਡਾ ਹੈਗਾ। ਹੁਣ ਕੀ arvind kejriwal ਜਾਂ aam aadmi party double bench ਕੋਲ ਜਾਣਗੇ ਜਾਂ ਫਿਰ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਉਣਗੇ? ਕਿਉਂਕਿ ਹੁਣ ਸੁਪਰੀਮ ਕੋਰਟ ਹੀ ਜਾਣਾ ਪਊਗਾ ਇਸ ਮਸਲੇ ਦੇ ਵਿੱਚ, ਕਿਉਂਕਿ ਹਾਈ ਕੋਰਟ ਵੱਲੋਂ ਜਿਹੜਾ ਝਟਕਾ ਮਿਲਿਆ ਔਰ ਹਾਈ ਕੋਰਟ ਨੇ ਈਡੀ ਦੀ ਜਿਹੜੀ ਇਨਵੈਸਟੀਗੇਸ਼ਨ ਤੇ ਮੋਹਰ ਲਗਾ ਦਿੱਤੀ ਹੈਗੀ ਆ ਕਿ ਇਹ ਜੋ ਕੁਝ ਈਡੀ ਨੇ ਕਿਹਾ ਸੀ, ਇਹਦਾ ਮਤਲਬ ਹੈ ਕਿ ਜੇ arvind kejriwal ਨੂੰ ਨਹੀਂ ਰਿਲੀਫ ਮਿਲੀ, ਇਹਦਾ ਮਤਲਬ ਹੈ ਕਿ ਈਡੀ ਦੀ ਜਿਹੜਾ ਐਕਸ਼ਨ ਆ, ਈਡੀ ਦੀ ਜਿਹੜੀ ਇਨਵੈਸਟੀਗੇਸ਼ਨ ਆ, ਉਹ ਸਹੀ ਜਾ ਰਹੀ ਹੈਗੀ ਆ ਕਿ ਘਪਲਾ ਹੋਇਆ ਵਾ, ਕਿਉਂਕਿ aam aadmi party ਨੇ ਗੋਆ ਦੇ ਵਿੱਚ ਉਹ ਜਿਹੜੇ ਪੈਸੇ ਨੇ ਟ੍ਰੇਲ ਹੋਏ ਨੇ, ਇਹ aam aadmi party ਦੇ ਕਨਵੀਨਰ ਕੌਣ ਨੇ? ਉਹ arvind kejriwal ਨੇ। ਇਹ ਤੇ ਬਹੁਤ ਵੱਡਾ ਝਟਕਾ arvind kejriwal ਵਾਸਤੇ ਔਰ aam aadmi party ਵਾਸਤੇ। ਹਾਲਾਂਕਿ ਬੀਤੇ ਦਿਨ ਹੀ ਇਹਨਾਂ ਨੇ ਭੁੱਖ ਹੜਤਾਲ ਰੱਖੀ ਆ ਸਵੇਰੇ 10 ਵਜੇ ਤੋਂ ਲੈ ਕੇ 4 ਵਜੇ ਤੱਕ। ਪੰਜਾਬ ਦੀਆਂ ਆਪੋਜੀਸ਼ਨ ਪਾਰਟੀਆਂ ਕਹਿੰਦੀਆਂ ਕਿ ਡਰਾਮਾ ਵਾ, ਸ਼ਹੀਦ ਭਗਤ ਸਿੰਘ ਦੇ ਜੱਦੀ ਪਿੰਡ ਨੂੰ ਜਿਹੜੀ ਉਹ ਯਾਦਗਾਰ ਇਸ ਕੰਮ ਵਾਸਤੇ aam aadmi party ਨੂੰ ਨਹੀਂ ਵਰਤਣੀ ਚਾਹੀਦੀ ਸੀ। ਇਹ ਤਸਵੀਰਾਂ ਵਾਇਰਲ ਹੋਈਆਂ ਕਿ ਕਈ ਲੰਗਰ ਛਕਦੇ ਰਹੇ ਇਸ ਦੌਰਾਨ, ਜਿਹੜੀ ਆ ਉਹ ਵੰਨ ਸੁਵੰਨੀਆਂ ਗੱਲਾਂ ਹੋਈਆਂ, ਉਹਦਾ ਜਵਾਬ ਤੇ ਹਲੇ aam aadmi party ਨੇ ਨਹੀਂ ਦਿੱਤਾ ਹੈਗਾ। ਪਰ ਹੁਣ ਦੂਜੇ ਪਾਸੇ ਜਿਹੜਾ ਨਵਾਂ aam aadmi party ਦਾ ਇੱਕ ਚਿਹਰਾ ਉੱਭਰਿਆ ਸੰਜੇ ਸਿੰਘ, ਸੰਜੇ ਸਿੰਘ ਵੀ 6 ਮਹੀਨੇ ਜੇਲ੍ਹ ਦੇ ਵਿੱਚ ਲਾਏ ਹੋਏ, ਪਰ ਜਿਵੇਂ ਉਹਨਾਂ ਦੀਆਂ ਵੱਖ-ਵੱਖ ਚੈਨਲਾਂ ਦੇ ਵਿੱਚ ਇੰਟਰਵਿਊਜ਼ ਕਰਵਾਈਆਂ ਜਾ ਰਹੀਆਂ ਨੇ, ਫਿਰ ਉਹ manish sisodia ਦੇ ਪਰਿਵਾਰ ਨੂੰ ਜਾ ਕੇ ਮਿਲਦੇ ਨੇ, ਫਿਰ arvind kejriwal ਦੇ ਪਰਿਵਾਰ ਨੂੰ ਜਾ ਕੇ ਮਿਲਦੇ ਨੇ, ਅੱਜ ਉਹ ਭਗਵੰਤ ਮਾਨ ਸਾਹਿਬ ਨੂੰ ਆ ਕੇ ਮਿਲਦੇ ਤੇ ਕਿਵੇਂ ਭਗਵੰਤ ਮਾਨ ਸਾਹਿਬ ਜੱਫੀ ਪਾ ਕੇ ਮਿਲਦੇ ਨੇ, ਫਿਰ ਸੰਜੇ ਸਿੰਘ ਉਹਨਾਂ ਨੂੰ ਚੁੱਕ ਲੈਂਦੇ ਹੈਗੇ ਨੇ ਨਾ ਪਿਆਰ ਦੇ ਨਾਲ, ਆਦਰ ਦੇ ਨਾਲ, ਮਾਣ ਦੇ ਨਾਲ, ਸਤਿਕਾਰ ਦੇ ਨਾਲ। ਹੁਣ ਕੀ ਹੈ ਕਿ ਕੇਜਰੀਵਾਲ ਜੇਲ੍ਹ ਦੇ ਵਿੱਚ ਰਹਿਣ, ਕੀ ਜਿਹੜੀ ਸੰਜੇ ਸਿੰਘ ਦੇ ਇਹਨਾਂ ਦਿਨਾਂ ਦੇ ਵਿੱਚ ਜਦੋਂ ਦੀ ਉਹਨਾਂ ਨੂੰ ਜ਼ਮਾਨਤ ਮਿਲੀ ਹੈ, ਜਿਹੜੀ ਉਹਨਾਂ ਦੀ ਕਾਰਵਾਈ ਦੇਖਣ ਨੂੰ ਮਿਲ ਰਹੀ ਹੈ, ਰੋਜ਼ ਰੋਜ਼ ਕੋਈ ਨਾ ਕੋਈ ਉਹ ਮੰਚ ਤੋਂ ਬੋਲ ਰਹੇ ਹੁੰਦੇ, ਕੋਈ ਨਾ ਕੋਈ ਉਹ ਪ੍ਰੈਸ ਕਾਨਫਰੰਸ ਕਰ ਰਹੇ ਹੁੰਦੇ, ਕੋਈ ਨਾ ਕੋਈ ਉਹਨਾਂ ਦੇ ਇੰਟਰਵਿਊ ਚੱਲ ਰਹੀ ਹੁੰਦੀ ਹੈ। ਕੀ aam aadmi party ਵਾਸਤੇ ਜਿਹੜਾ ਕੌਮੀ ਕਨਵੀਨਰ ਦਾ ਕੀ ਇੱਕ ਨਵਾਂ ਚਿਹਰਾ ਮਿਲ ਗਿਆ ਹੈਗਾ? ਕੀ ਇਹ ਹੋ ਸਕਦਾ ਕਿ ਜੇ arvind kejriwal ਨੂੰ ਰਿਲੀਫ ਨਹੀਂ ਅਗਲੇ ਹੁਕਮਾਂ ਤੱਕ ਮਿਲਦੀ, ਕੀ ਫਿਰ ਸੰਜੇ ਸਿੰਘ aam aadmi party ਦੇ ਕੌਮੀ ਕਨਵੀਨਰ, ਕਾਰਜਕਾਰੀ ਕੌਮੀ ਕਨਵੀਨਰ ਬਣ ਸਕਦੇ ਨੇ? ਤੇ ਕੀ sunita kejriwal delhi ਦੇ ਮੁੱਖ ਮੰਤਰੀ ਬਣ ਸਕਦੇ ਨੇ? ਇਹ ਚਰਚਾ ਸ਼ੁਰੂ ਹੋ ਗਈ। ਔਰ ਸੰਜੇ ਸਿੰਘ ਕਿਉਂਕਿ ਇੱਕ ਬੜਾ ਪੋਲੀਟੀਕਲ ਤੌਰ ਤੇ ਇੱਕ ਬੜੀ ਉਹਦੀ ਆਪਣੀ ਇੱਕ ਥਾਟ ਆ, ਉਹਦਾ ਕਲੀਅਰ ਆ, ਏਜੰਡਾ ਬੜਾ ਕਲੀਅਰ ਆ ਔਰ ਬੜਾ ਸਟ੍ਰੇਟ ਫਾਰਵਰਡ ਲੀਡਰ ਆ। ਤੇ ਮੈਨੂੰ ਲੱਗਦਾ ਕਿ ਉਹ arvind kejriwal ਤੋਂ ਬਾਅਦ, ਕਿਉਂਕਿ ਪਾਰਟੀ ਕੋਲ ਇੱਕ ਖੱਪਾ ਅੱਜ ਸੀ, ਕਿਉਂਕਿ ਸਤਿੰਦਰ ਜੈਨ ਜੇਲ੍ਹ ਦੇ ਵਿੱਚ, manish sisodia ਜੇਲ੍ਹ ਦੇ ਵਿੱਚ, ਰਾਘਵ ਚੱਢਾ ਲੰਡਨ ਤੋਂ ਨਹੀਂ ਆ ਰਹੇ ਕਿਉਂਕਿ ਉਹਨਾਂ ਦਾ ਕਹਿੰਦੇ ਉੱਥੇ ਇਲਾਜ ਚੱਲ ਰਿਹਾ ਹੈਗਾ। ਪੰਜਾਬ ਦੇ 5 ਜਿਹੜੇ MP ਨੇ ਉਹਨਾਂ ਨੇ arvind kejriwal ਦੇ ਮਸਲੇ 'ਚ ਕੋਈ ਸਟੇਟਮੈਂਟ ਨਹੀਂ ਦਿੱਤੀ, ਚਾਹੇ ਉਹਦੇ 'ਚ ਲਵੀ ਯੂਨੀਵਰਸਿਟੀ ਵਾਲਾ ਮਾਲਕ ਹੋਵੇ, ਚਾਹੇ ਲੁਧਿਆਣੇ ਦਾ ਬਿਜ਼ਨਸਮੈਨ ਹੋਵੇ, ਚਾਹੇ ਸਾਹਨੀ ਸਾਹਿਬ ਹੋਣ, ਚਾਹੇ ਬਾਬਾ ਸੀਚੇਵਾਲ ਹੋਣ, ਇਹ ਤੇ ਚੁੱਪ ਕਰਕੇ ਬੈਠ ਕੇ ਪੰਜਵਾਂ ਹਰਭਜਨ ਸਿੰਘ ਹੋ ਗਿਆ, ਇਹ ਤੇ ਬੋਲੇ ਨਹੀਂ ਹੈਗੇ। ਪਤਾ ਨਹੀਂ
ਇਹ ਤਾਂ ਅੰਬ ਸਾਹਿਬ ਗੁਰਦੁਆਰੇ ਜਿਹੜਾ ਇੱਕ ਪ੍ਰੋਟੈਸਟ ਹੋਇਆ ਸੀ ਉੱਥੇ ਵੀ ਨਜ਼ਰ ਨਹੀਂ ਆਏ ਤੇ ਨਾ ਹੀ ਖਟਕੜ ਕਲਾਂ ਵਾਲੇ ਪ੍ਰੋਟੈਸਟ 'ਚ ਨਜ਼ਰ ਆਏ।
ਬਣਾਇਆ ਜਾ ਰਿਹਾ ਹੈ ਕਿ ਸੰਜੇ ਸਿੰਘ ਇੱਕ ਨਵਾਂ ਵਿਕਲਪ ਹੋ ਸਕਦਾ aam aadmi party ਦਾ। ਹਾਲਾਂਕਿ ਜਿਹੜੀ ਜਦੋਂ ਉਹਨਾਂ ਨੂੰ ਰਿਲੀਫ ਦਿੱਤੀ ਗਈ ਹੈ ਹਾਈ ਅਦਾਲਤ ਵੱਲੋਂ, ਉਹਨਾਂ ਨੇ ਕਿੰਨੀਆਂ ਸਾਰੀਆਂ ਇਸ ਤੇ ਸ਼ਰਤਾਂ ਵੀ ਲਾਈਆਂ ਕਿ ਤੁਸੀਂ ਇਸ ਕੇਸ ਬਾਰੇ ਨਹੀਂ ਬੋਲ ਸਕਦੇ, ਪਾਸਪੋਰਟ ਵੀ ਜਮ੍ਹਾਂ ਵਾ, ਹੋਰ ਵੀ ਕੋਈ ਉਹਨਾਂ ਨੇ ਬੜੀਆਂ ਟਰਮ ਐਂਡ ਕੰਡੀਸ਼ਨ। ਪਰ ਸੰਜੇ ਸਿੰਘ ਲੱਗਦਾ ਕਿ ਇੱਕ ਰਣਨੀਤੀਕਾਰ ਕਾਫੀ ਨੇ ਔਰ ਲੋਕ ਸਭਾ ਦੇ ਵਿੱਚ ਇਸ ਟਾਈਮ ਪਾਰਟੀ ਲੜ ਰਹੀ ਹੈ, ਦਿੱਲੀ ਵੀ ਲੜ ਰਹੀ ਹੈ, ਗੋਆ ਵੀ ਲੜ ਰਹੀ ਹੈ, ਗੁਜਰਾਤ ਵੀ ਲੜ ਰਹੀ ਹੈ, ਪੰਜਾਬ ਵੀ। ਤੇ ਇਸ ਹੋ ਸਕਦਾ ਕਿ ਭਗਵੰਤ ਮਾਨ ਨੂੰ ਇੱਕ ਸਾਥੀ ਮਿਲ ਗਿਆ ਹੋਵੇ ਆਮ ਆਦਮੀ ਪਾਰਟੀ ਦੇ ਵਿੱਚ, ਇੱਕ ਜੋੜੀ ਬਣ ਗਈ ਹੋਵੇ। ਜਿਹੜੀ ਅੱਗੇ ਜੋੜੀ arvind kejriwal ਤੇ ਭਗਵੰਤ ਮਾਨ ਦੀ ਸੀ, ਉਹ ਹੁਣ ਜੋੜੀ ਉਹਨਾਂ ਚਿਰ ਤੱਕ ਭਗਵੰਤ ਮਾਨ ਤੇ ਸੰਜੇ ਸਿੰਘ ਦੀ ਜੋੜੀ। ਔਰ ਸੰਜੇ ਸਿੰਘ ਔਰ ਭਗਵੰਤ ਮਾਨ ਦੀ ਜੋੜੀ ਪਹਿਲਾਂ ਵੀ ਪੰਜਾਬ ਦੇ ਵਿੱਚ ਲੋਕਾਂ ਨੇ ਵੇਖੀ ਆ। 2017 ਦੀਆਂ ਜਿਹੜੀਆਂ ਚੋਣਾਂ, ਉਦੋਂ ਸੰਜੇ ਸਿੰਘ ਹੀ ਪਾਰਟੀ ਦੇ ਇੱਥੇ ਪੰਜਾਬ ਦੇ ਵਿੱਚ ਇੰਚਾਰਜ ਉਹੀ ਕਰਤਾ ਧਰਤਾ ਸੀ। ਇਸ ਕਰਕੇ ਜਿਹੜੇ ਨਵੀਂ ਤਸਵੀਰ ਵੇਖਣ ਨੂੰ ਮਿਲ ਰਹੀ ਹੈ ਸੰਜੇ ਸਿੰਘ ਦੀਆਂ ਰੋਜ਼ ਹੀ, ਉਹ ਜਿਹੜੇ ਪਰਿਵਾਰਾਂ ਨੂੰ ਮਿਲ ਰਹੇ ਨੇ, ਪਾਰਟੀ ਦੇ ਵਰਕਰਾਂ ਨੂੰ ਮਿਲ ਰਹੇ, ਤੇ ਪੰਜਾਬ ਕਿਉਂਕਿ ਇਕੱਲਾ ਐਸਾ ਮੁੱਖ ਮੰਤਰੀ ਭਗਵੰਤ ਮਾਨ ਸੀ, ਹਾਲਾਂਕਿ ਸੰਦੀਪ ਪਾਠਕ ਵੀ ਲੱਗਾ, ਲੇਕਿਨ ਸੰਦੀਪ ਪਾਠਕ ਨਾਲੋਂ ਸੰਜੇ ਸਿੰਘ ਇੱਕ ਵੱਡਾ ਚਿਹਰਾ ਹੈਗਾ ਕਿਉਂਕਿ ਪਾਰਟੀ 'ਚ ਪੁਰਾਣੇ ਜੁੜੇ ਨੇ, ਦੂਜੀ ਵਾਰ ਉਹ ਰਾਜ ਸਭਾ ਮੈਂਬਰ ਬਣੇ ਨੇ। ਦਿੱਲੀ ਦੀ ਸਿਆਸਤ ਨੂੰ ਮਤਲਬ ਦਿੱਲੀ ਮਤਲਬ ਭਾਰਤ ਸਰਕਾਰ ਦੀ ਸਿਆਸਤ ਨੂੰ, ਯੂਪੀ ਦੀ ਸਿਆਸਤ ਨੂੰ, ਪੰਜਾਬ ਦੀ ਸਿਆਸਤ ਨੂੰ, ਬਿਹਾਰ ਦੀ ਸਿਆਸਤ ਨੂੰ ਉਹ ਚੰਗੀ ਤਰ੍ਹਾਂ ਸਮਝਦੇ ਹੈਗੇ ਨੇ। ਸ਼ਾਇਦ ਇਸੇ ਕਰਕੇ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਵਰਕਰਾਂ ਦੇ ਵਿੱਚ ਹੌਸਲਾ ਜਾਇਆ, ਕਿਉਂਕਿ ਪਟਿਆਲੇ ਦੇ ਵਿੱਚ ਵੀ ਜਿਹੜੇ, ਕਿਉਂਕਿ ਸੰਜੇ ਸਿੰਘ ਦੇ ਬਹੁਤ ਸਾਰੇ ਪੰਜਾਬ ਦੇ ਜਿਹੜੇ ਪੁਰਾਣੇ ਜਿਨ੍ਹਾਂ ਨੂੰ ਟਿਕਟਾਂ ਇਸ ਵਾਰ 22 ਦੇ ਵਿੱਚ ਨਹੀਂ ਮਿਲੀਆਂ ਸੀ, ਉਹਨਾਂ ਦੇ ਘਰਾਂ ਦੇ ਵਿੱਚ ਵੀ ਰੌਣਕਾਂ ਲੱਗਣੀਆਂ ਸ਼ੁਰੂ ਹੋ ਗਈਆਂ ਨੇ। ਜਿਵੇਂ ਕਿਵੇਂ ਅੱਜ ਹੀ ਕਿਸੇ ਨੇ ਫੇਸਬੁੱਕ ਤੇ ਪਾਇਆ ਇੱਕ ਪਟਿਆਲੇ ਬੜਾ ਕਰਤਾ ਧਰਤਾ ਸੀ ਸੰਜੇ ਸਿੰਘ ਦਾ, ਕਰਨਵੀਰ ਸਿੰਘ ਕਰਕੇ,
ਜੀ।
ਉਹਦੇ ਘਰ ਵੀ ਸਰਗਰਮੀਆਂ ਵੱਧ ਗਈਆਂ ਹੈਗੀਆਂ ਨੇ। ਇਸ ਕਰਕੇ ਇਹ ਸੰਜੇ ਸਿੰਘ ਔਰ ਭਗਵੰਤ ਮਾਨ ਦੀ ਜੋੜੀ ਲੱਗਦਾ ਕਿ ਜਿਹੜੀਆਂ ਲੋਕ ਸਭਾ ਚੋਣਾਂ ਦੇ ਨੂੰ ਜਿਹੜਾ ਚੋਣ ਪ੍ਰਚਾਰ ਵਿੱਚ ਬਤੌਰ ਸਟਾਰ ਪ੍ਰਚਾਰਕ ਦੇ ਤੌਰ ਤੇ ਉਹ ਹੁਣ ਭਗਵੰਤ ਮਾਨ ਸਾਹਿਬ ਨੂੰ ਇੱਕ ਜੋੜੀਦਾਰ ਮਿਲ ਗਿਆ ਸੰਜੇ ਸਿੰਘ। ਹੁਣ ਦੇਖਦੇ ਹਾਂ ਕਿ ਸੰਜੇ ਸਿੰਘ ਜਦੋਂ ਚੋਣ ਪ੍ਰਚਾਰ ਕਰੂਗਾ ਤੇ ਕੀ ਉਹਨਾਂ ਦੇ ਖਿਲਾਫ ਬੀਜੇਪੀ ਸ਼ਿਕਾਇਤ ਕਰ ਸਕਦੀ ਹੈ ਚੋਣ ਕਮਿਸ਼ਨ ਨੂੰ ਕਿ ਉਹ ਬੰਦਾ ਜਿਹੜਾ ਅੰਡਰ ਟ੍ਰਾਇਲ ਨੇ, ਉਹਨੂੰ ਜ਼ਮਾਨਤ ਮਿਲੀ ਹੋਈ ਆ, ਕੀ ਉਹ ਚੋਣ ਪ੍ਰਚਾਰ ਕਰ ਸਕਦਾ? ਇਹ ਇੱਕ ਕਾਨੂੰਨੀ ਲੋਕੀ ਨੇ ਹੈਗੇ ਨੇ, ਕਹਿ ਸਕਦੇ ਕਾਨੂੰਨੀ ਦਾਅ ਪੇਚ ਨੇ ਕਿ ਬੰਦਾ ਜਿਹੜਾ ਏਦਾਂ ਉਹ ਪ੍ਰਚਾਰ ਵਾਸਤੇ ਜਾ ਸਕਦਾ। ਇਹ ਹੁਣ ਚੋਣ ਕਮਿਸ਼ਨ ਨੇ ਦੇਖਣਾ ਜਾਂ ਬੀਜੇਪੀ ਨੇ ਦੇਖਣਾ ਹੈਗਾ। ਲੇਕਿਨ ਸੰਜੇ ਸਿੰਘ ਇੱਕ ਆਪਣੀ ਇੱਕ ਵੱਖਰੀ ਪਛਾਣ ਬਣਾ ਰਹੇ ਨੇ ਔਰ ਜਿਵੇਂ ਉਹਨਾਂ ਨੂੰ ਜ਼ਮਾਨਤ ਮਿਲੀ ਹੈ, ਜਿਵੇਂ ਇਹਦੇ 'ਚ ਅਦਾਲਤ ਦੀਆਂ ਟਿੱਪਣੀਆਂ ਆਈਆਂ ਨੇ, ਉਹਦੇ 'ਚ ਉਸ ਹਿਸਾਬ ਦੇ ਨਾਲ ਸੰਜੇ ਸਿੰਘ ਨੂੰ ਵੱਡੀ ਰਾਹਤ ਮਿਲੀ। ਸ਼ਾਇਦ ਇਸੇ ਕਰਕੇ ਹੁਣ ਉਹਨਾਂ ਦੇ ਜਿਹੜੇ ਪੈਰ ਨੇ ਉਹ ਧਰਤੀ ਤੇ ਨਹੀਂ ਲੱਗ ਰਹੇ। ਹਾਲਾਂਕਿ ਉਹਨਾਂ 6 ਮਹੀਨੇ ਦਾ ਇੱਕ ਜ਼ਰੂਰ ਕਹਿ ਸਕਦੇ ਇੱਕ ਬਨਵਾਸ ਕੱਟਿਆ ਹੈਗਾ, ਜੇਲ੍ਹ ਬਨਵਾਸ ਕੱਟਿਆ ਹੈਗਾ, ਲੇਕਿਨ ਹੁਣ ਜਿਵੇਂ ਉਹ ਮਿਲ ਰਹੇ ਨੇ ਔਰ ਜਾ ਕੇ sunita kejriwal ਮੁੱਖ ਮੰਤਰੀ ਦਿੱਲੀ ਦੇ ਘਰ ਵਾਲੀ ਦੇ ਪੈਰੀ ਹੱਥ ਲਾ ਕੇ ਬੋਲਦੇ ਨੇ, ਫਿਰ ਅਗਲੇ ਦਿਨ ਉਹ ਬੋਲਦੇ ਹੈਗੇ ਨੇ ਕਿ ਮੈਂ ਉਹਨਾਂ ਦੀ ਅੱਖਾਂ ਜਿਹੜੇ ਹੰਝੂ ਦੇਖੇ ਨੇ, ਇਹਨਾਂ ਹੰਝੂਆਂ ਦਾ ਬਦਲਾ ਲਿਆ ਜਾਵਾਂਗੇ। ਫਿਰ ਜਿਹੜੀ ਸੈਂਟਰ ਸਰਕਾਰ ਦਾ ਜਿਹੜਾ ਅੱਤਿਆਚਾਰ ਆ, ਉਹ ਅਸੀਂ ਜੇਲ੍ਹ ਵਾਲਾ ਜਿਹੜਾ ਉਹ ਵੋਟ ਦੀ ਚੋਟ ਦਾ ਉਹਨਾਂ ਨੇ ਐਲਾਨ ਕੀਤਾ ਹੋਇਆ। ਇਹ ਜਿਹੜੇ ਸਲੋਗਨ ਨੇ ਪੋਲੀਟੀਕਲ ਤੌਰ ਤੇ ਇੱਕ ਵਰਕਰਾਂ ਦਾ ਮਨੋਬਲ ਮਜ਼ਬੂਤ ਕਰਨ ਵਾਸਤੇ, ਆਪਣੇ ਆਪ ਨੂੰ ਚੜ੍ਹਦੀ ਕਲਾ ਦੇ ਵਿੱਚ ਸ਼ੋਅ ਕਰਨ ਵਾਸਤੇ, ਇਹ ਪੋਲੀਟੀਕਲ ਜਿਹੜੀਆਂ ਸਟੇਟਮੈਂਟਾਂ ਨੇ ਇਹ ਆਪਣੇ ਆਪ 'ਚ ਬਹੁਤ ਸਾਰੇ ਮਾਇਨੇ ਰੱਖਦੀਆਂ ਨੇ।